ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸ਼ਸ਼ੀ ਬੰਗੜ ਹੈ ਜੀ।
ਹਾਂਜੀ।
ਮੇਰਾ ਨਾਮ ਸ਼ਸ਼ੀ ਬੰਗੜ ਹੈ, ਮੈਂ ਵਾਰਡ ਨੰਬਰ ਚਾਰ ਤੋਂ ਅ, ਪਹਿਲਾਂ ਵੀ ਕੌਂਸਲਰ ਰਹਿ ਚੁੱਕੀ ਹਾਂ।
ਹਾਂਜੀ।
ਮੇਰੇ ਦਾਦਾ ਜੀ ਦਸ ਸਾਲ ਸਰਪੰਚੀ ਕੀਤੀ ਉਹਨਾਂ ਨੇ ਮਾਹਿਲਪੁਰ ਇੱਥੇ।
ਹਾਂਜੀ।
ਤੇ ਉਹ ਨਗਰ ਕੌਂਸ ਅ, ਮੇਰੇ ਫਾਦਰ ਵੀ ਐਜ਼ ਅ ਐਮਸੀ ਆਪਣੀਆਂ ਸਮਾਜਿਕ ਸੇਵਾਵਾਂ ਨਿਭਾ ਚੁੱਕੇ ਆ ਪਹਿਲਾਂ।
ਹਾਂਜੀ, ਇਹ ਤੁਸੀਂ ਪਹਿਲੀ ਵਾਰੀ ਖੜੇ ਆ?
ਨਹੀਂ, ਮੈਂ ਸੈਕਿੰਡ ਟਾਈਮ ਖੜੀ ਹਾਂ ਜੀ।
ਅੱਛਾ, ਪਹਿਲਾਂ ਜਿੱਤ ਗਏ ਸੀ?
ਹਾਂਜੀ, ਪਹਿਲਾਂ ਮੈਂ ਜਿੱਤ ਗਈ ਸੀ।
ਅੱਛਾ, ਦੂਜੀ ਵਾਰੀ ਇੱਕ ਤੋਂ ਅਜਮਾ ਰਹੇ ਆ।
ਹਾਂਜੀ ਹਾਂਜੀ, ਮੈਂ ਆਮ ਆਦਮੀ ਪਾਰਟੀ ਤੋਂ ਆਪਣਾ ਮੈਨੂੰ ਨੋਮੀਨੇਟ ਕੀਤਾ ਹੈ ਤੇ ਮੈਂ ਆਪਣਾ ਐਮਸੀ ਲਈ ਪੂਰਾ ਜ਼ੋਰ ਸ਼ੋਰ ਨਾਲ ਪੂਰਾ ਕਰੂੰਗੀ ਜੋ ਵੀ।
ਆਪਣੇ ਜਿਹੜਾ ਵਾਰਡ ਨੰਬਰ ਚਾਰ 'ਚ ਡਿਵੈਲਪਮੈਂਟ ਪੂਰੀ ਕੀਤੀ ਤੁਸੀਂ?
ਹਾਂਜੀ, ਬਿਲਕੁਲ, ਹਾਂਜੀ, ਬਹੁਤ ਕੀਤੀ ਆ।
ਫੇਰ ਤਾਂ ਕੋਈ ਜ਼ੋਰ ਲਾਉਣ ਦੀ ਬਾਹਲਾ ਲੋੜ ਹੀ ਨਹੀਂ।
ਲੋੜ ਨਹੀਂ, ਹਾਂਜੀ ਹਾਂਜੀ।
ਹਾਂਜੀ।
ਹਾਂਜੀ, ਮੇਰੇ ਮੇਰੇ ਵਾਰਡ ਵਾਸੀਆਂ ਦਾ ਮੈਨੂੰ ਬਹੁਤ ਭਰਪੂਰ ਸਹਿਯੋਗ ਮਿਲ ਰਿਹਾ ਤੇ ਮੈਂ ਉਹਨਾਂ ਉਹ ਮੇਰੇ ਤੋਂ ਬਹੁਤ ਖੁਸ਼ ਆ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤਾਂ ਭਗਵੰਤ ਮਾਨ ਦੀਆਂ ਜਿਹੜੀਆਂ ਉਪਲਬਧੀਆਂ ਇਹ ਗਿਣਾਉਂਦੇ ਆ ਲੋਕਾਂ ਨੂੰ?
ਹਾਂਜੀ, ਭਗਵੰਤ ਮਾਨ ਹਾਂਜੀ ਹਾਂਜੀ, ਭਗਵੰਤ ਮਾਨ ਜੀ, ਉਹਨਾਂ ਨੇ ਅ, ਬਹੁਤ ਉਹਨਾਂ ਦੇ ਲੋਕ ਉਹਨਾਂ ਦੇ ਵਿਕਾਸਸ਼ੀਲ ਕੰਮਾਂ ਤੋਂ ਬਹੁਤ ਖੁਸ਼ ਨੇ।
ਆਪਣੀ ਸਰਕਾਰ ਦੀਆਂ। ਹਾਂਜੀ।
ਸਾਡੇ ਹਲਕੇ ਦੇ ਵਿਧਾਇਕ ਤੇ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਸਰਦਾਰ ਜੈ ਕ੍ਰਿਸ਼ਨ ਸਿੰਘ ਰੋੜੀ ਜੀ, ਉਹਨਾਂ ਨੇ ਸਾਡੇ ਇੱਥੇ ਮਾਹਿਲਪੁਰ ਲਈ ਬਹੁਤ ਕੰਮ ਕੀਤੇ ਆ ਤੇ ਲੋਕ ਉਹਨਾਂ ਤੋਂ ਬਹੁਤ ਖੁਸ਼ ਆ।
ਹਾਂ ਠੀਕ ਹੈ, thank you.
ਹਾਂਜੀ, thank.